ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਰੋਜ਼ ਅੰਮ੍ਰਿਤ ਵੇਲੇ ਸ੍ਰੀ ਦਸ਼ਮੇਸ਼ ਦਰਬਾਰ ਮੂਸਾ ਵਿਖੇ ਪਹੁੰਚ ਕਰਕੇ ਆਪ ਜੀ ਸਾਰੀ ਸੰਗਤ ਜੋ ਪਾਵਨ ਪਵਿੱਤਰ ਕਥਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਜਿੰਨੇ ਵੀ ਭਗਤਾਂ, ਸੰਤਾਂ, ਮਹਾਂਪੁਰਖਾਂ, ਦੇਵਤਿਆਂ, ਅਵਤਾਰਾਂ ਆਦਿਕ ਦੀ ਜ਼ਿਕਰ ਜਿਨ੍ਹਾਂ ਜਿਨ੍ਹਾਂ ਦਾ ਆਇਆ, ਉਹਨਾਂ ਦੀ ਕਥਾ ਵਾਰਤਾ ਆਪਾਂ ਸਾਰੇ ਸੁਣ ਰਹੇ ਹਾਂ। ਉਚੇਚ ਭਗਤ ਧਰੂ ਸਾਹਿਬ ਜੀ ਔਰ ਭਗਤ ਪ੍ਰਹਿਲਾਦ ਸਾਹਿਬ ਜੀ, ਇਹਨਾਂ ਦਾ ਵਿਸ਼ੇਸ਼ ਜ਼ਿਕਰ ਮਹਾਰਾਜ ਨੇ ਕੀਤਾ। ਬਚਨ ਕਿਹਾ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਵੀ ਭਾਈ ਜੇ ਨਾਮ ਜਪਣਾ ਹੈ ਤਾਂ ਇਉਂ ਜਪੋ ਜਿਵੇਂ ਭਗਤ ਧਰੂ ਨੇ ਜਪਿਆ, ਇਉਂ ਜਪੋ ਜਿਵੇਂ ਭਗਤ ਪ੍ਰਹਿਲਾਦ ਨੇ ਜਪਿਆ। ਇਸ ਕਰਕੇ ਪਹਿਲੀ ਸਾਖੀ ਭਗਤ ਸ੍ਰੀ ਧਰੂ ਜੀ ਦੀ ਆਪਾਂ ਸਰਵਣ ਕੀਤੀ ਆ। ਉਸ ਤੋਂ ਬਾਅਦ ਭਗਤ ਪ੍ਰਹਿਲਾਦ ਜੀ ਦਾ ਪ੍ਰਸੰਗ ਚੱਲ ਰਿਹਾ ਹੈ। ਕੱਲ੍ਹ ਵੀ ਆਪਾਂ ਸੁਣਿਆ, ਇੱਥੋਂ ਤੱਕ ਸੁਣਿਆ ਕਿ ਜਿਹੜਾ ਸੰਡਾ ਮਰਕਾ ਨਾਮ ਦਾ ਅਧਿਆਪਕ ਭਗਤ ਪ੍ਰਹਿਲਾਦ ਜੀ ਨੂੰ ਪੜ੍ਹਾਉਂਦਾ ਸੀ, ਉਸਨੇ ਆਖਿਆ ਪ੍ਰਹਿਲਾਦ ਜੀਆਂ ਨੂੰ, ਰਾਮ ਦਾ ਨਾਮ ਨਾ ਜਪ, ਜਲੇ ਹਰਨਾਕਸ਼ ਥਲੇ ਹਰਨਾਕਸ਼ ਇਹ ਜਪ। ਤੋ ਪ੍ਰਹਿਲਾਦ ਜੀਆਂ ਨੇ ਮਨ੍ਹਾ ਕਰ ਦਿੱਤਾ। ਘਬਰਾ ਕੇ ਦੌੜ ਕੇ ਜਾ ਕੇ ਪਿਤਾ ਹਰਨਾਕਸ਼ ਦੀ ਕਚਹਿਰੀ ਦੇ ਵਿੱਚ ਸੰਡਾ ਮਰਕਾ ਜਾ ਕੇ ਦੱਸਦਾ ਕਿ ਤੁਹਾਡਾ ਪੁੱਤਰ ਤੁਹਾਡਾ ਨਾਮ ਨਹੀਂ ਜਪਦਾ, ਸਗੋਂ ਰਾਮ ਦਾ ਨਾਮ ਜਪਦਾ ਹੈ। ਇੱਥੋਂ ਤੱਕ ਇਤਿਹਾਸ ਆਪਾਂ ਕੱਲ੍ਹ ਸੁਣਿਆ ਸੀ। ਆਓ ਜੀ ਅੱਜ ਅੱਗੇ ਸਰਵਣ ਕਰੀਏ ਕਿ ਅੱਗੇ ਕੀ ਵਾਪਰਿਆ। ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸੋ ਭਗਤ ਪ੍ਰਹਿਲਾਦ ਨੂੰ ਸੱਦਿਆ, ਬਾਪ ਨੇ ਸੱਦਿਆ। ਉਸ ਵੇਲੇ ਦੈਂਤ ਦਾ ਮੂੰਹ ਲਾਲ ਸੁਰਖ ਹੋਇਆ ਪਿਆ ਸੀ। ਜਦੋਂ ਭਗਤ ਜੀ ਆਏ ਤਾਂ ਹਰਨਾਕਸ਼ ਨੇ ਉੱਚੀ ਆਵਾਜ਼ ਦੇ ਵਿੱਚ ਕਿਹਾ, ਪ੍ਰਹਿਲਾਦ, ਪੰਡਾ ਸ਼ਿਕਾਇਤ ਕਰਦਾ ਹੈ, ਤੂੰ ਮੇਰਾ ਨਾਂ ਨਹੀਂ ਲੈਂਦਾ। ਪਿਤਾ ਜੀ, ਤੁਸੀਂ ਮੇਰੇ ਪਿਤਾ ਜੀ ਹੋਏ, ਪਿਤਾ ਦਾ ਨਾਮ ਲੈਂਦਾ ਮੈਂ ਭਲਾ ਸ਼ੋਭਾ ਦਿੰਨਾ? ਪਿਤਾ ਦਾ ਸਤਿਕਾਰ ਕਰਨਾ ਯੋਗ ਹੈ। ਪ੍ਰਹਿਲਾਦ ਨੇ ਮੁਸਕਰਾ ਕੇ ਉੱਤਰ ਦਿੱਤਾ। ਉਹ ਨਿਰਭੈ ਸੀ। ਅਸਲ ਵਿੱਚ ਉਸ ਭਗਤ ਦੇ ਰਾਹੀਂ ਜਗਤ ਦੀ ਮਹਾਨ ਸ਼ਕਤੀ ਪਰਮੇਸ਼ਰ ਉਹਦੇ ਵਿੱਚੋਂ ਦੀ ਮੁਸਕਰਾ ਰਿਹਾ ਸੀ। ਇਹ ਗੱਲ ਨਹੀਂ, ਹਰਨਾਕਸ਼ ਬੋਲਿਆ। ਹੋਰ ਕਿਹੜੀ ਗੱਲ ਹੈ ਪਿਤਾ ਜੀ? ਪ੍ਰਹਿਲਾਦ ਨੇ ਮੁੜ ਕੇ ਸਵਾਲ ਕੀਤਾ। ਉਹਦੇ ਨਿੱਕੇ ਨੇਤਰਾਂ ਨੇ ਦੈਂਤ ਦੀ ਮਲੀਨ ਆਤਮਾ ਵੱਲ ਤੱਕਿਆ, ਜਿਹੜੀ ਕਿ ਕਾਲੀ ਹੋਈ ਪਈ ਸੀ। ਆਤਮਾ ਉਹਦੀ ਕ੍ਰੋਧ ਤੇ ਹੰਕਾਰ ਨਾਲ ਭਰੀ ਪਈ ਸੀ। ਰਾਮ ਦਾ ਨਾਮ ਨਾ ਬੋਲ, ਮੇਰਾ ਨਾਂ ਲੈ, ਹਰਨਾਕਸ਼, ਹਰਨਾਕਸ਼ ਦੀ ਮਾਲਾ ਫੇਰ। ਇਹ ਸੁਣ ਕੇ ਪ੍ਰਹਿਲਾਦ ਹੱਸ ਪਿਆ। ਇਉਂ ਹੱਸਿਆ ਜਿਵੇਂ ਸਿਆਣਾ ਪੁਰਸ਼ ਹੱਸਦਾ ਹੈ, ਜਿਹਨੂੰ ਗਿਆਨ ਹੁੰਦਾ ਤਰਲੋਕੀ ਦਾ। ਉਹ ਬੋਲਿਆ, ਹੇ ਰਾਜਨ, ਇਹ ਤੁਸਾਂ ਦਾ ਹੰਕਾਰ ਹੈ। ਤੁਸਾਂ ਨੇ ਤਪੱਸਿਆ ਕਰਕੇ ਭਗਵਾਨ ਕੋਲੋਂ ਵਰ ਲਿਆ, ਪਰ ਜਿਹਦੇ ਤੋਂ ਤੁਸੀਂ ਵਰ ਲਿਆ ਉਹੀ ਮੇਰਾ ਰਾਮ ਹੈ, ਮੇਰਾ ਭਗਵਾਨ ਹੈ। ਇਹ ਨਾਂ ਨਾ ਲੈ, ਮੈਂ ਮਾਰ ਸੁੱਟਾਂਗਾ। ਦੈਂਤ ਦੇ ਸਰੀਰ ਨੂੰ ਝਟਕਾ ਜਿਹਾ ਵੱਜਿਆ। ਉਹਦੀ ਜ਼ਬਾਨ ਮਸਾਂ ਹੀ ਰਾਮ ਸ਼ਬਦ ਨਿਕਲੋਂ ਰਿਹਾ, ਪਰ ਪ੍ਰਹਿਲਾਦ ਸਗੋਂ ਹੋਰ ਭਖਿਆ, ਖੁਸ਼ ਹੋਇਆ, ਜਿਵੇਂ ਮੌਤ ਉਸ ਨੂੰ ਡਰਾਉਂਦੀ ਨਹੀਂ ਸੀ। ਨਾਂ ਕਿਉਂ ਨਾ ਲਵਾਂ? ਨਾਰਦ ਮੁਨੀ ਦੇ ਆਸ਼ਰਮ ਵਿੱਚੋਂ ਸਿੱਖਿਆ ਲਈ ਸੀ ਮੈਂ। ਮੈਂ ਮਾਂ ਦੇ ਗਰਭ ਵਿੱਚ ਸੀ, ਕਦੇ ਨਹੀਂ ਭੁੱਲ ਸਕਦਾ। ਮੇਰੇ ਤਾਂ ਲੂੰ ਲੂੰ ਵਿੱਚ ਰਾਮ ਹੈ, ਰਾਮ ਹੈ ਰਾਮ। ਲੈ ਜਾਓ ਇਹਨੂੰ, ਲੈ ਜਾਓ, ਦਰਿਆ 'ਚ ਡੋਬ ਕੇ ਮਾਰ ਦਿਓ। ਹਰਨਾਕਸ਼ ਨੇ ਹੁਕਮ ਦਿੱਤਾ। ਆਪਣੇ ਪੁੱਤਰ ਨੂੰ ਹਰਨਾਕਸ਼ ਨੇ ਦੁਸ਼ਮਣ ਸਮਝਿਆ। ਸਾਧ ਸੰਗਤ ਜੀ, ਦੁਨੀਆ ਦੇ ਲੋਕ ਕਹਿੰਦੇ ਆ, ਕੋਈ ਕਹਿੰਦਾ ਭਰਾਵਾਂ ਦਾ ਪਿਆਰ ਬਹੁਤ ਹੁੰਦਾ ਹੈ, ਕੋਈ ਕਹਿੰਦਾ ਪਿਓ ਪੁੱਤ ਦਾ ਪਿਆਰ ਹੁੰਦਾ ਹੈ, ਕੋਈ ਕਹਿੰਦਾ ਮਾਂ ਪੁੱਤ ਦਾ ਜਾਂ ਪਿਓ ਧੀ ਦਾ, ਮਾਂ ਧੀ ਦਾ। ਪਰ ਨਹੀਂ ਸਾਧ ਸੰਗਤ ਜੀ, ਤੁਸੀਂ ਜਗਤ ਵਿੱਚ ਵੇਖੋਗੇ, ਬੜੇ ਪੁੱਤਾਂ ਨੇ ਆਪਣੇ ਮਾਪਿਆਂ ਦੇ ਕਤਲ ਕਰ ਦਿੱਤੇ ਆ ਔਰ ਬੜੇ ਮਾਪਿਆਂ ਨੇ ਆਪਣੇ ਪੁੱਤ ਵੀ ਮਾਰ ਦਿੱਤੇ ਆ। ਕਈ ਭਰਾਵਾਂ ਨੇ ਭਰਾ ਮਾਰ ਦਿੱਤੇ ਆ, ਭਰਾਵਾਂ ਨੇ ਭੈਣਾਂ ਮਾਰ ਦਿੱਤੀਆਂ, ਘਰ ਵਾਲੀਆਂ ਨੇ ਘਰ ਵਾਲੇ ਮਾਰਤੇ ਆ ਜ਼ਹਿਰ ਦੇ ਕੇ।
ਅਸਲ ਵਿੱਚ ਰਿਸ਼ਤਾ ਸਭ ਤੋਂ ਨੇੜੇ ਦਾ ਕਿਹੜਾ ਰਿਸ਼ਤਾ ਹੈ? ਸਭ ਤੋਂ ਨੇੜੇ ਦਾ ਰਿਸ਼ਤਾ ਹੈ ਵਿਚਾਰਾਂ ਦਾ ਰਿਸ਼ਤਾ। ਜਿਹਦੇ ਨਾਲ ਵਿਚਾਰ ਮਿਲ ਗਏ, ਬਸ ਉਹ ਤੁਹਾਡਾ ਤੇ ਤੁਸੀਂ ਉਹਦੇ ਹੋ। ਜਿਹਦੇ ਨਾਲ ਵਿਚਾਰ ਨਹੀਂ ਮਿਲੇ, ਇੱਕ ਘਰ ਵਿੱਚ ਰਹਿਣ ਵਾਲੇ ਪਿਤਾ ਪੁੱਤਰ ਦਾ ਵੀ ਵਿਚਾਰ ਨਾ ਮਿਲੇ, ਤਾਂ ਉਹ ਆਪਸ ਵਿੱਚ ਦੁਸ਼ਮਣ ਨੇ, ਉਹਨਾਂ ਦਾ ਰਿਸ਼ਤਾ ਕੋਈ ਨਹੀਂ। ਹੁਣ ਇੱਥੇ ਭਗਤ ਪ੍ਰਹਿਲਾਦ ਜੀ, ਉਹਨਾਂ ਦਾ ਪਿਤਾ ਹੁਕਮ ਦੇ ਰਿਹਾ। ਪਿਤਾ ਦਾ ਤਾਂ ਫਰਜ਼ ਬਣਦਾ ਸੀ, ਜੇ ਕਦੇ ਬੱਚੇ ਦੇ ਸੱਟ ਵੀ ਵੱਜ ਜਾਏ, ਨੁਕਸਾਨ ਥੋੜ੍ਹਾ ਬਹੁਤਾ, ਕੋਈ ਤਕਲੀਫ ਹੁੰਦੀ ਹੈ ਬੱਚੇ ਨੂੰ, ਤਾਂ ਉਹ ਬੱਚੇ ਨੂੰ ਭੱਜ ਕੇ ਜਾ ਕੇ ਸੰਭਾਲੇ, ਬੱਚੇ ਦੀ ਤਕਲੀਫ ਝੱਲ ਨਹੀਂ ਸਕਦਾ ਮਾਤਾ ਪਿਤਾ। ਪਰ ਇੱਥੇ ਪਿਤਾ ਕਹਿ ਰਿਹਾ, ਲੈ ਜਾਓ ਇਹਨੂੰ ਦਰਿਆ 'ਚ ਡੋਬ ਕੇ ਮਾਰ ਦਿਓ। ਕਾਰਨ ਕੀ? ਵਿਚਾਰ ਨਹੀਂ ਮਿਲੇ ਬਸ। ਵਿਚਾਰ ਮਿਲੇ ਨਹੀਂ। ਪਿਤਾ ਹੰਕਾਰੀ ਸੀ, ਉਹ ਚਾਹੁੰਦਾ ਵੀ ਜੋ ਮੈਂ ਕਹਿ ਰਿਹਾ ਉਹ ਠੀਕ ਹੈ, ਉਹੀ ਕੰਮ ਕੀਤਾ ਜਾਵੇ। ਪੁੱਤਰ ਕੁਝ ਹੋਰ ਕਰਨਾ ਚਾਹੁੰਦਾ, ਪਿਤਾ ਕੁਝ ਹੋਰ ਕਰਨਾ ਚਾਹੁੰਦਾ ਜਾਂ ਕਰਾਉਣਾ ਚਾਹੁੰਦਾ। ਤਾਂ ਪਿਤਾ ਦਾ ਹੰਕਾਰ, ਪਿਤਾ ਦੀ ਹਉਮੈ ਆਪਣੀ, ਉਹਦੀ ਆਪਣੀ ਈਗੋ ਇੱਥੋਂ ਤੱਕ ਲੈ ਆਈ। ਉਹਨੇ ਹੁਕਮ ਦੇਤਾ, ਇਹਨੂੰ ਦਰਿਆ 'ਚ ਡੋਬ ਕੇ ਮਾਰ ਦਿਓ, ਲੈ ਜਾਓ, ਨੌਕਰਾਂ ਨੂੰ ਕਹਿ ਤਾ। ਦੈਂਤਾਂ ਦਾ ਦਰਬਾਰ ਡੋਲ ਗਿਆ, ਉਹਦੇ ਦਰਬਾਰੀ ਹੈਰਾਨ ਹੋਏ। ਪ੍ਰਹਿਲਾਦ ਦੀ ਮਾਂ ਨੇ ਤਰਲੇ ਪਾਏ, ਪਰ ਹਰਨਾਕਸ਼ ਕਿਸੇ ਦੀ ਗੱਲ ਨਹੀਂ ਸੁਣਦਾ ਸੀ। ਉਦਾਸੀ ਛਾ ਗਈ, ਪਰ ਪ੍ਰਹਿਲਾਦ ਮੁਸਕਰਾਇਆ, ਉਸ ਦੇ ਨੇਤਰਾਂ ਵਿੱਚ ਅਨੋਖੀ ਚਮਕ ਆਈ। ਦੈਂਤ ਫੜ ਕੇ ਲੈ ਤੁਰੇ। ਭਾਵੇਂ ਹਰਨਾਕਸ਼ ਤੋਂ ਡਰਦਿਆਂ ਕਿਸੇ ਨੇ ਉੱਚੀ ਸਾਹ ਨਾ ਲਿਆ, ਪਰ ਸਭ ਦੇ ਦਿਲ ਘਬਰਾਏ ਹੋਏ ਸੀ, ਕਿਉਂਕਿ ਮਾਸੂਮ ਪ੍ਰਹਿਲਾਦ, ਉਹ ਤਾਂ ਸਭ ਦਾ ਹੀ ਪਿਆਰਾ ਸੀ, ਉਹ ਤਾਂ ਸਭ ਨੂੰ ਗੱਲਾਂ ਕਰਕੇ ਆਪਣੇ ਵੱਲ ਖਿੱਚਦਾ ਸੀ। ਰੜ ਨਦੀ, ਜਿਸ ਨੂੰ ਅੱਜ ਕੱਲ੍ਹ ਸਤਲੁਜ ਦਰਿਆ ਕਿਹਾ ਜਾਂਦਾ ਹੈ, ਉਹਨੂੰ ਪਹਿਲਾਂ ਰੜ ਕਿਹਾ ਜਾਂਦਾ ਸੀ, ਹੁਣ ਆਪਾਂ ਕਹਿੰਦੇ ਹਾਂ ਸਤਲੁਜ ਦਰਿਆ, ਉਹਦਾ ਨਾਮ ਪਹਿਲਾਂ ਸੀ ਰੜ। ਤੇ ਉਸ ਵੇਲੇ ਮੁਲਤਾਨ ਸ਼ਹਿਰ ਦੇ ਨੇੜੇ ਦੀ ਲੰਘਦਾ ਸੀ, ਤੇ ਮੁਲਤਾਨ ਹੀ ਹਰਨਾਕਸ਼ ਦਾ ਸ਼ਹਿਰ ਸੀ। ਉਹ ਅੱਧੇ ਪੰਜਾਬ ਦਾ ਲਗਭਗ ਰਾਜਾ ਸੀ, ਪੁਰਾਣੇ ਸਮਿਆਂ ਦੀ ਗੱਲ ਹੈ। ਹੱਥ ਪੈਰ ਬੰਨ੍ਹਣ ਤੋਂ ਬਿਨਾਂ ਹੀ ਜਲਾਦਾਂ ਨੇ ਪ੍ਰਹਿਲਾਦ ਨੂੰ ਨਦੀ ਵਿੱਚ ਸੁੱਟਤਾ। ਇਉਂ ਸੁੱਟਿਆ ਜਿਵੇਂ ਕੋਈ ਭਾਰੀ ਪੱਥਰ ਸੁੱਟੀਦਾ ਹੈ। ਨਹੀਂ ਤਾਂ ਹੱਥ ਪੈਰ ਬੰਨ੍ਹ ਕੇ ਨਦੀਆਂ ਵਿੱਚ ਰੋੜ੍ਹਦੇ ਹੁੰਦੇ ਸੀ ਪੁਰਾਣੇ ਸਮਿਆਂ 'ਚ। ਜਦੋਂ ਰਾਜਾ ਹੁਕਮ ਦੇ ਦਿੰਦਾ, ਇਹਨੂੰ ਮਾਰ ਦਿਓ, ਦਰਿਆ 'ਚ ਰੋੜ੍ਹ ਦਿਓ, ਹੱਥ ਪੈਰ ਬੰਨ੍ਹ ਕੇ ਸੰਗਲਾਂ ਨਾਲ ਜਾਂ ਰੱਸਿਆਂ ਨਾਲ, ਫਿਰ ਉਸ ਨੂੰ ਡੂੰਘੇ ਦਰਿਆ ਵਿੱਚ ਕਿਸ਼ਤੀ 'ਚ ਚਾੜ੍ਹ ਕੇ ਲੈ ਜਾਂਦੇ ਤੇ ਡੂੰਘੇ ਦਰਿਆ ਵਿੱਚ ਸੁੱਟ ਦਿੰਦੇ। ਹੱਥ ਪੈਰ ਬੰਨ੍ਹੇ ਹੋਣ ਕਰਕੇ ਉਹ ਜਲਦੀ ਹੀ ਡੁੱਬ ਜਾਂਦਾ ਸੀ। ਪਰ ਇੱਥੇ ਬੱਚੇ ਦੇ ਹੱਥ ਪੈਰ ਨਾ ਬੰਨ੍ਹੇ, ਸੁੱਟ ਦਿੱਤਾ।
ਪਰ ਧੰਨ ਹੈ ਭਗਵਾਨ ਪ੍ਰਹਿਲਾਦ ਦਾ ਰਾਮ, ਜਿਹੜਾ ਅਦ੍ਰਿਸ਼ ਹੈ, ਸਾਹਮਣੇ ਨਹੀਂ ਦੀਂਹਦਾ, ਕਰਤਾ ਹੈ, ਹਰਤਾ ਹੈ, ਉਹ ਪਹਿਲਾਂ ਹੀ ਪੁੱਜ ਗਿਆ। ਉਸਨੇ ਆਪਣੇ ਹੱਥਾਂ ਉੱਤੇ ਆਪਣੇ ਭਗਤ ਨੂੰ ਚੁੱਕ ਲਿਆ। ਜਿਵੇਂ ਬਚਨ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਪੈਜ ਰੱਖਦਾ ਆਪਣੇ ਭਗਤਾਂ ਦੀ ਪਰਮਾਤਮਾ। ਪ੍ਰਹਿਲਾਦ ਤੁਰ ਪਿਆ ਹੌਲੀ ਹੌਲੀ ਤੇ ਕਿਨਾਰੇ ਤੇ ਆ ਗਿਆ। ਕਿਨਾਰੇ ਲੱਗਾ ਦੇਖ ਕੇ ਦੈਂਤ ਉਹਦੇ ਵੱਲ ਨੱਠੇ। ਪ੍ਰਹਿਲਾਦ ਮੁਸਕਰਾਇਆ। ਦੁਸ਼ਟ ਹਰਨਾਕਸ਼ ਦੇ ਮਾਰਨ ਦਾ ਵਸੀਲਾ ਪੈਦਾ ਕਰਨ ਲਈ ਭਗਵਾਨ ਨੇ ਕੌਤਕ ਰਚਿਆ ਹੋਇਆ ਸੀ ਇਹ ਤਾਂ, ਕਿਉਂਕਿ ਜਦੋਂ ਕਿਸੇ ਪਾਪੀ ਬੰਦੇ ਨੂੰ ਪਰਮੇਸ਼ਰ ਨੇ ਮਾਰਨਾ ਹੋਵੇ ਤਾਂ ਫਿਰ ਕੋਈ ਕੌਤਕ ਬਣਦਾ ਅਸਲ 'ਚ। ਪਾਪੀ ਬੰਦੇ ਦੀ ਸ਼ਕਤੀ ਬਹੁਤ ਵੱਧ ਜਾਂਦੀ ਹੈ ਉਸ ਸਮੇਂ। ਜ਼ਿਆਦਾ ਸ਼ਕਤੀ ਵਧੀ ਹੋਣ ਕਰਕੇ ਫਿਰ ਉਹ ਜ਼ੁਲਮ ਵਧਾ ਦਿੰਦਾ, ਹੋਰ ਤਾਕਤ ਵਧਣ ਕਰਕੇ। ਜਦੋਂ ਜ਼ੁਲਮ ਵਧ ਜਾਂਦਾ, ਬਸ ਫਿਰ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਸੋ ਦੈਤਾਂ ਨੇ ਮਾਸੂਮ ਬਾਲਕ ਸਮਝ ਕੇ ਸਰਬ ਸ਼ਕਤੀਮਾਨ ਭਗਵਾਨ ਨੂੰ ਮੁੜ ਫੜ ਲਿਆ, ਭਗਤ ਪ੍ਰਹਿਲਾਦ ਨੂੰ ਦੁਬਾਰੇ ਫੜ ਲਿਆ। ਫਿਰ ਉਹਦੇ ਸਰੀਰ ਨਾਲ ਭਾਰੀ ਪੱਥਰ ਬੰਨ੍ਹ ਕੇ ਮੁੜ ਦਰਿਆ 'ਚ ਡੋਬਿਆ, ਵੀ ਪਤਾ ਨਹੀਂ ਉੱਦਾਂ ਡੁੱਬਦਾ ਨਹੀਂ, ਪੈਰਾਂ ਨਾਲ ਪੱਥਰ ਬੰਨ੍ਹ ਦਿੰਦੇ ਸੀ ਵੀ ਉਹ ਪੱਥਰ ਆਪੇ ਥੱਲੇ ਖਿੱਚ ਕੇ ਸਰੀਰ ਨੂੰ ਲੈ ਜਾਊਗਾ। ਉਸ ਦੇ ਸਰੀਰ ਨਾਲ ਭਾਰੀ ਪੱਥਰ ਬੰਨ੍ਹ ਕੇ ਮੁੜ ਦਰਿਆ 'ਚ ਡੋਬਿਆ। ਪ੍ਰਹਿਲਾਦ ਪਹਿਲਾਂ ਹੇਠਾਂ ਗਿਆ ਪੱਥਰ ਕਰਕੇ, ਮੁੜ ਉੱਪਰ ਆਇਆ ਤਾਂ ਉਸ ਦੇ ਸਰੀਰ ਨਾਲ ਕੋਈ ਪੱਥਰ ਨਹੀਂ ਸੀ, ਉਹ ਟੁੱਟ ਕੇ ਹੇਠਾਂ ਹੀ ਰਹਿ ਗਿਆ। ਦੈਂਤ ਹੈਰਾਨ ਹੋ ਗਏ, ਡਰ ਗਏ। ਉਹਨਾਂ ਨੇ ਸਮਝ ਲਿਆ ਕਿ ਕੋਈ ਜ਼ਰੂਰ ਕਿਸੇ ਸ਼ਕਤੀ ਦਾ ਵਰਤਾਰਾ ਹੈ। ਉਹਨਾਂ ਨੂੰ ਕੁਝ ਐਸਾ ਦਿਖਾਈ ਦਿੱਤਾ ਜਿਵੇਂ ਅਨੋਖੀਆਂ ਸ਼ਕਤੀਆਂ ਉਹਨਾਂ ਨੂੰ ਡਰਾਉਂਦੀਆਂ ਨੇ। ਉਹ ਪ੍ਰਹਿਲਾਦ ਨੂੰ ਛੱਡ ਕੇ ਡਰ ਕੇ ਭੱਜ ਗਏ। ਜਾ ਕੇ ਹਰਨਾਕਸ਼ ਨੂੰ ਕਹਿੰਦੇ ਆ, ਉਹ ਨਹੀਂ ਡੁੱਬਦਾ, ਪੱਥਰ ਦੇ ਨਾਲ ਵੀ ਤੈਰ ਪੈਂਦਾ, ਰਾਮ ਰਾਮ ਬੋਲੀ ਜਾਂਦਾ। ਉਹਨਾਂ ਦੈਤਾਂ ਨੂੰ ਝਿੜਕਾਂ ਮਿਲੀਆਂ, ਹਰਨਾਕਸ਼ ਨੇ ਉਹਨਾਂ ਨੂੰ ਘੂਰਿਆ ਬਹੁਤ। ਦੂਜਿਆਂ ਨੂੰ ਹੁਕਮ ਕੀਤਾ, ਜਾਓ ਲੈ ਜਾਓ, ਤੁਸੀਂ ਲੈ ਜਾਓ ਹੁਣ ਉਹਨੂੰ ਉੱਚੇ ਪਰਬਤ ਤੇ ਲੈ ਜਾਓ, ਉੱਥੋਂ ਥੱਲੇ ਸੁੱਟ ਦਿਓ, ਸੁੱਟ ਕੇ ਮਾਰ ਦਿਓ, ਮੈਂ ਸ਼ਕਤੀ ਦਿੰਨਾ ਤੁਹਾਨੂੰ, ਲੈ ਜਾਓ। ਉਹਨਾਂ ਦੈਤਾਂ ਨੇ ਐਸਾ ਹੀ ਕੀਤਾ। ਉਹ ਭਗਤ ਪ੍ਰਹਿਲਾਦ ਨੂੰ ਚੁੱਕ ਕੇ ਬਹੁਤ ਉੱਚੇ ਪਰਬਤ ਤੇ ਲੈ ਗਏ। ਚਟਾਨ ਉੱਤੇ ਖਲੋ ਕੇ ਜਦੋਂ ਚਟਾਨ ਤੋਂ ਧੱਕਾ ਦੇਣ ਲੱਗੇ ਤੇ ਪ੍ਰਹਿਲਾਦ ਨੇ ਰਾਮ ਰਾਮ ਜਪਿਆ। ਰਾਮ ਆਖਣ ਦੀ ਢਿੱਲ ਸੀ, ਉਸੇ ਵੇਲੇ ਇਉਂ ਪ੍ਰਤੀਤ ਹੋਇਆ ਜਿਵੇਂ ਉਹ ਹਵਾ ਵਿੱਚ ਉੱਡਦਾ ਹੋਇਆ ਹੌਲਾ ਜਿਹਾ ਫੁੱਲ ਹੋਵੇ, ਜਿਵੇਂ ਫੁੱਲ ਹੋਵੇ। ਹੇਠਾਂ ਨੂੰ ਆਇਆ, ਧਰਤੀ ਉੱਤੇ ਪੈਰਾਂ ਭਾਰ ਹੀ ਖਲੋ ਗਿਆ।
ਰਤੀ ਚੋਟ ਨਾ ਲੱਗੀ। ਰਾਮ ਨੇ ਆਪਣੇ ਭਗਤ ਦੀ ਲਾਜ ਰੱਖੀ, ਆਪਣੀ ਸ਼ਾਨ ਚਮਕਾਈ, ਬ੍ਰਹਮ ਸ਼ਕਤੀ ਦਾ ਪ੍ਰਗਟਾਵਾ ਕੀਤਾ। ਪਰਬਤ ਦੇ ਵਿੱਚੋਂ ਐਸੀ ਬਿਜਲੀ ਰੂਪੀ ਸ਼ਕਤੀ ਪ੍ਰਗਟ ਹੋਈ ਕਿ ਦੈਂਤ ਉੱਥੇ ਹੀ ਡਿੱਗ ਕੇ ਸਵਾਹ ਹੋ ਗਏ। ਜਿਹੜੇ ਸਿਪਾਹੀ ਆਏ ਸੀ ਪਹਾੜ ਤੋਂ ਡੇਗਣ ਵਾਸਤੇ, ਉਹ ਤਾਂ ਪਹਾੜ ਵਿੱਚੋਂ ਨਿਕਲੀ ਹੋਈ ਬਿਜਲੀ ਦੀ ਸ਼ਕਤੀ ਨਾਲ ਮੱਚ ਕੇ ਸਵਾਹ ਹੋ ਗਏ ਤੇ ਉੱਥੇ ਸੜ ਕੇ ਮਰ ਗਏ। ਰਾਮ ਦਾ ਪਿਆਰਾ ਭਗਤ ਤੁਰ ਕੇ ਮੁੜ ਰਾਜਧਾਨੀ ਵਿੱਚ ਆਪਣੇ ਮਹਿਲਾਂ 'ਚ ਆ ਗਿਆ। ਲੱਗਿਆ ਰਾਮ ਨਾਮ ਗੁਣ ਗਾਉਣ। ਹੁਣ ਸਗੋਂ ਪਹਿਲਾਂ ਨਾਲੋਂ ਉੱਚੀ ਧੁਨ ਨਾਲ ਗਾਉਂਦਾ ਸੀ। ਸਾਰਾ ਸ਼ਹਿਰ, ਪਸ਼ੂ, ਪੰਛੀ ਤੇ ਇਮਾਰਤਾਂ ਵੀ ਐਂ ਲੱਗਦਾ ਜਿਵੇਂ ਰਾਮ ਨਾਮ ਦੀ ਧੁਨੀ ਗਾ ਰਹੀਆਂ ਨੇ। ਹਰਨਾਕਸ਼ ਘਬਰਾ ਗਿਆ। ਉਸਨੇ ਕ੍ਰੋਧ ਵਿੱਚ ਆ ਕੇ ਪ੍ਰਹਿਲਾਦ ਨੂੰ ਫੜਿਆ ਤੇ ਚਪੇੜਾਂ ਮਾਰੀਆਂ, ਪਰ ਪ੍ਰਹਿਲਾਦ ਮੁਸਕਰਾਉਂਦਾ ਰਿਹਾ। ਉਸਨੇ ਕ੍ਰੋਧ ਨਾ ਕੀਤਾ, ਉਸ ਨੂੰ ਕੋਈ ਦਰਦ ਨਾ ਲੱਗਿਆ। ਹਰਨਾਕਸ਼ ਦੀ ਭੈਣ, ਉਹਦਾ ਨਾਮ ਸੀ ਹੋਲਕਾ। ਉਸ ਨੂੰ ਮਾਇਆ ਸ਼ਕਤੀ ਦਾ ਪਰਦਾ ਦੇ ਕੇ ਹਰਨਾਕਸ਼ ਨੇ ਆਖਿਆ, ਇਸ ਬਾਲਕ ਨੂੰ ਗੋਦ ਵਿੱਚ ਲੈ ਕੇ ਚਿਖਾ ਉੱਤੇ ਬਹਿ ਜਾ, ਅੱਗ ਤਾਂ ਲੱਗੇਗੀ, ਪਰ ਇਸ ਪਰਦੇ ਕਰਕੇ ਤੂੰ ਨਹੀਂ ਸੜਨਾ, ਇਹ ਸੜ ਜਾਵੇਗਾ, ਮਰ ਜਾਵੇਗਾ। ਇਹੋ ਜਿਹਾ ਪੁੱਤਰ ਹੋਣਾ ਘਰ ਵਿੱਚ ਠੀਕ ਨਹੀਂ ਹੈ। ਜਿਹੜੀ ਹੋਲਕਾ ਸੀ, ਉਸ ਨੂੰ ਹਰਨਾਕਸ਼ ਨੇ ਇੱਕ ਚਾਦਰ ਦੇਤੀ। ਆਖਿਆ, ਇਹ ਚਾਦਰ ਮਾਇਆ ਦੀ ਚਾਦਰ ਹੈ, ਬੜੀ ਤਕੜੀ ਹੈ, ਇਹਦੇ ਵਿੱਚ ਸ਼ਕਤੀਆਂ ਬਹੁਤ ਨੇ। ਇਹ ਚਾਦਰ ਤੂੰ ਉੱਤੇ ਲੈ ਕੇ ਪ੍ਰਹਿਲਾਦ ਨੂੰ ਨਾਲ ਲੈ ਕੇ ਨਾ ਚਿਖਾ ਦੇ ਉੱਪਰ ਚੜ੍ਹ ਕੇ ਲੱਕੜਾਂ ਨੂੰ ਅੱਗ ਲਾ ਦਿਆਂਗੇ, ਉਹਦੇ ਵਿੱਚ ਬਹਿ ਜਾ ਤੂੰ, ਕਿਉਂਕਿ ਤੇਰੇ ਉੱਤੇ ਚਾਦਰ ਹੋਏਗੀ, ਤੈਨੂੰ ਕੁਝ ਵੀ ਸੇਕ ਨਹੀਂ ਲੱਗੇਗਾ ਤੇ ਪ੍ਰਹਿਲਾਦ ਹੈ ਜਿਹੜਾ ਉਹ ਮੱਚ ਜਾਵੇਗਾ, ਸੜ ਜਾਏਗਾ, ਮਰ ਜਾਏਗਾ। ਤਾਂ ਪ੍ਰਹਿਲਾਦ ਦੀ ਭੂਆ ਲੱਗਦੀ ਸੀ ਹਰਨਾਕਸ਼ ਦੀ ਭੈਣ ਹੋਲਕਾ, ਉਹਨੇ ਐਸਾ ਹੀ ਕੀਤਾ। ਪਰ ਜਦੋਂ ਲੱਕੜਾਂ ਨੂੰ ਅੱਗ ਲਾਈ ਤਾਂ ਸਭ ਤੋਂ ਪਹਿਲਾਂ ਅੱਗ ਉਸੇ ਨੂੰ ਲੱਗੀ। ਉਹ ਤਾਂ ਸੇਕ ਲੱਗਣ ਤੇ ਪਿੱਟ ਉੱਠੀ। ਜਦੋਂ ਸੇਕ ਲੱਗਿਆ, ਚੀਕਾਂ ਲੱਗੀ ਮਾਰਨ। ਪ੍ਰਹਿਲਾਦ ਹੱਸਦਾ ਰਿਹਾ। ਉਹ ਜਿਉਂ-ਜਿਉਂ ਹੱਸਦਾ, ਤਿਉਂ-ਤਿਉਂ ਅੱਗ ਤੇਜ਼ ਹੁੰਦੀ। ਜਿਉਂ-ਜਿਉਂ ਅੱਗ ਤੇਜ਼ ਹੁੰਦੀ, ਤਿਉਂ-ਤਿਉਂ ਹੋਲਕਾ ਪਿੱਟਦੀ, ਰੌਲਾ ਪਾਉਂਦੀ, ਸੜਦੀ। ਪਰ ਉਹ ਅੱਗ ਵਿੱਚੋਂ ਬਾਹਰ ਨਾ ਨਿਕਲ ਸਕੀ, ਕਿਉਂਕਿ ਅੱਗ ਬਹੁਤ ਹੀ ਤੇਜ਼ ਸੀ, ਚਿਖਾ ਬਹੁਤ ਵੱਡੀ ਚਿਣੀ ਹੋਈ ਸੀ, ਲੱਕੜਾਂ ਬਹੁਤ ਚਿਣੀਆਂ ਹੋਈਆਂ ਸੀ। ਪ੍ਰਬੰਧ ਕੀਤਾ ਸੀ ਕਿ ਪ੍ਰਹਿਲਾਦ ਬਚੇ ਨਾ, ਲੱਕੜਾਂ ਵੱਧ ਤੋਂ ਵੱਧ ਪਾ ਦਿਓ।
ਉਹ ਸੜ ਕੇ ਸਵਾਹ ਹੋ ਗਈ। ਦੈਂਤ ਦੈਂਤਨੀਆਂ ਸਭ ਹੈਰਾਨ ਹੋ ਗਏ, ਕੰਨਾਂ ਤੇ ਹੱਥ ਰੱਖ ਲਏ। ਐਸਾ ਖੇਲ ਧਰਮ ਦਾ ਦੇਖ ਕੇ ਭਗਤ ਪ੍ਰਹਿਲਾਦ ਜੀ ਹੱਸਣ ਲੱਗੇ। ਪ੍ਰਹਿਲਾਦ ਅੱਗ ਵਿੱਚੋਂ ਬਾਹਰ ਆ ਗਏ। ਜਦੋਂ ਬਾਹਰ ਆਏ, ਜਿਵੇਂ ਗੁਰਬਾਣੀ ਵਿੱਚ ਵਚਨ ਆਉਂਦਾ ਹੈ, ਕੱਢ ਖੜਗ ਸਦ ਪੁੱਛਿਆ, ਕੌਣ ਸੋ ਤੇਰਾ ਹੈ ਉਸਤਾਦ। ਖੜਗ ਕਹੀਏ ਤਲਵਾਰ। ਤਲਵਾਰ ਕੱਢ ਕੇ ਪ੍ਰਹਿਲਾਦ ਨੂੰ ਹਰਨਾਕਸ਼ ਪੁੱਛਦਾ ਹੈ, ਤੇਰਾ ਉਸਤਾਦ ਕੌਣ ਹੈ, ਤੇਰਾ ਗੁਰੂ ਕੌਣ ਹੈ? ਹਰਨਾਕਸ਼ ਦੈਂਤ ਦਾ ਜਦੋਂ ਕੋਈ ਚਾਰਾ ਨਾ ਚੱਲਿਆ, ਤਾਂ ਉਸ ਪਾਪੀ ਦੁਸ਼ਟ ਹੰਕਾਰੀ ਨੇ ਰਾਮ ਦੇ ਭਗਤ ਨੂੰ ਲੋਹੇ ਦਾ ਥੰਮ ਤਾ ਕੇ, ਤਾ ਕੇ ਕਹੀਏ ਗਰਮ ਕਰਕੇ, ਉਹਦੇ ਨਾਲ ਬੰਨ੍ਹਤਾ। ਇੱਕ ਲੋਹੇ ਦਾ ਥੰਮ ਸੀ, ਵਿੱਚੋਂ ਖਾਲੀ ਸੀ, ਉਹਦੇ ਵਿੱਚ ਲੱਕੜ ਦੇ ਕੋਲੇ ਮਘਦੇ ਹੋਏ ਅੱਗ ਦੇ ਅੰਗਿਆਰ ਉਹ ਭਰ ਦਿੱਤੇ। ਉਹ ਗਰਮ ਹੋ ਗਿਆ ਜਦੋਂ ਲਾਲ ਸੁਰਖ, ਤਾਂ ਉਹਦੇ ਨਾਲ ਬੰਨ੍ਹਤਾ। ਥੰਮ ਨੇ ਭਗਤ ਨੂੰ ਕੁਝ ਨਾ ਕਿਹਾ। ਪ੍ਰਹਿਲਾਦ ਮੁਸਕਰਾਇਆ। ਗੁੱਸੇ ਨਾਲ ਹਰਨਾਕਸ਼ ਲਾਲ ਪੀਲਾ ਹੋ ਗਿਆ। ਉਸੇ ਤਰ੍ਹਾਂ ਜਿਵੇਂ ਡੁੱਬਦਾ ਹੋਇਆ ਸੂਰਜ ਜ਼ਿਆਦਾ ਲਾਲੀ ਮਾਰਦਾ ਹੈ, ਉਹਦਾ ਅੰਤ ਸਮਾਂ ਨੇੜੇ ਆ ਗਿਆ ਸੀ। ਹਰਨਾਕਸ਼ ਨੇ ਕੜਕ ਕੇ ਪ੍ਰਹਿਲਾਦ ਨੂੰ ਪੁੱਛਿਆ, ਦੱਸ ਤੇਰਾ ਹੁਣ ਕੌਣ ਰਖਵਾਲਾ ਹੈ? ਪ੍ਰਹਿਲਾਦ ਨੇ ਉੱਤਰ ਦਿੱਤਾ, ਮੇਰਾ ਰਾਖਾ ਰਾਮ ਹੈ। ਪੁੱਛਿਆ, ਕਿੱਥੇ ਆ ਤੇਰਾ ਰਾਖਾ ਰਾਮ, ਦਿਖਾ ਮੈਨੂੰ। ਪ੍ਰਹਿਲਾਦ ਜੀ ਆਖਣ ਲੱਗੇ, ਮੇਰੇ ਕੋਲ ਹੈ, ਮੇਰੇ ਨਾਲ ਹੀ ਹੈ, ਮੇਰੇ ਅੰਦਰ ਵਸਦਾ ਹੈ। ਉਹ ਤਾਂ ਸਦਾ ਹੀ ਦੇਖਦਾ ਰਹਿੰਦਾ ਹੈ, ਘਟ ਘਟ ਵਿੱਚ ਵਸਦਾ ਹੈ। ਰਤਾ ਹੋਸ਼ ਕਰੋ, ਤੁਹਾਡੀ ਮੌਤ ਆਈ ਹੈ। ਮੌਤ ਮੇਰੀ ਨਹੀਂ, ਤੇਰੀ ਮੌਤ ਆਈ ਹੈ। ਆ ਤਲਵਾਰ ਲੈ ਕੇ ਆਈ ਹੈ ਤੇਰੀ ਮੌਤ। ਇਉਂ ਆਖ ਕੇ ਹਰਨਾਕਸ਼ ਤਲਵਾਰ ਨੂੰ ਖਿੱਚ ਕੇ ਮਾਰਨ ਹੀ ਲੱਗਿਆ ਸੀ ਕਿ ਉਸੇ ਵੇਲੇ ਥੰਮ ਪਾਟ ਗਿਆ। ਜਦੋਂ ਥੰਮ ਪਾਟਿਆ, ਉਹਦੇ ਵਿੱਚੋਂ ਵਿਸ਼ਨੂੰ ਭਗਵਾਨ ਨਰਸਿੰਘ ਰੂਪ ਧਾਰਨ ਕਰਕੇ, ਨਰ ਸਿੰਘ, ਨਰ ਕਹੀਏ ਮਨੁੱਖ ਮਰਦ, ਸਿੰਘ ਕਹੀਏ ਸ਼ੇਰ, ਮੂੰਹ ਸ਼ੇਰ ਦਾ, ਧੜ ਆਦਮੀ ਦਾ, ਨਰਸਿੰਘ, ਇਹ ਰੂਪ ਬਾਹਰ ਨਿਕਲਿਆ। ਉਹਨਾਂ ਨੇ ਦੋਖੀ ਦੈਂਤ ਹਰਨਾਕਸ਼ ਨੂੰ ਫੜਿਆ। ਲੱਗਿਆ ਦੌੜਨ ਭੱਜਣ ਹਰਨਾਕਸ਼, ਤਾਂ ਧੌਣ ਤੋਂ ਫੜ ਲਿਆ। ਉਹਨਾਂ ਨੇ ਹੱਥਾਂ ਨਾਲ ਫੜ ਕੇ ਹਰਨਾਕਸ਼ ਦਾ ਪੇਟ ਚੀਰ ਸੁੱਟਿਆ, ਪੇਟ ਪਾੜ ਦਿੱਤਾ, ਅੰਤੜੀਆਂ ਬਾਹਰ ਆ ਗਈਆਂ। ਭਗਵਾਨ ਨੇ ਕਿਹਾ, ਹੰਕਾਰੀ ਦੈਂਤ, ਦੇਖ, ਤੂੰ ਨਾ ਦਿਨੇ ਮਰ ਰਿਹਾ, ਨਾ ਹੁਣ ਰਾਤ ਹੈ। ਆਪਣੇ ਪੱਟਾਂ ਦੇ ਉੱਪਰ ਰੱਖਿਆ ਹੋਇਆ ਸੀ ਭਗਵਾਨ ਨੇ ਦੈਂਤ ਨੂੰ। ਆਖਿਆ, ਨਾ ਤੂੰ ਧਰਤੀ ਤੇ ਹੈ, ਨਾ ਆਕਾਸ਼ ਵਿੱਚ ਹੈ। ਆ ਵੇਖ, ਮੇਰੇ ਹੱਥ ਵਿੱਚ ਕੋਈ ਹਥਿਆਰ, ਤਲਵਾਰ ਆਦਿਕ ਨਹੀਂ। ਨਹੁੰਆਂ ਨਾਲ ਹੀ ਪੇਟ ਪਾੜ ਦਿੱਤਾ।
ਤੇ ਉਸ ਸਮੇਂ ਦਰਵਾਜ਼ੇ ਦੇ ਵਿੱਚ, ਦੇਹਲੀਆਂ ਦੇ ਵਿੱਚ ਭਗਵਾਨ ਜੀ ਖੜ੍ਹੇ ਸੀ। ਆਖਿਆ, ਨਾ ਹੁਣ ਤੂੰ ਕਮਰੇ ਦੇ ਅੰਦਰ ਹੈ, ਨਾ ਬਾਹਰ ਹੈ, ਤੇਰੇ ਦਿੱਤੇ ਹੋਏ ਵਰ ਵੀ ਪੂਰੇ ਹੋ ਗਏ। ਤੇ ਇਹ ਕਹਿ ਕੇ ਨਾ ਹੁਣ ਦਿਨ ਹੈ ਨਾ ਰਾਤ ਹੈ, ਇਸ ਵੇਲੇ ਦਿਨ ਅੰਦਰ ਬਾਹਰ ਹੈ, ਧਰਤੀ ਉੱਤੇ ਵੀ ਨਹੀਂ ਮਾਰਿਆ, ਹੱਥਾਂ ਨਾਲ ਚੁੱਕ ਕੇ ਗੋਡਿਆਂ ਤੇ ਰੱਖਿਆ। ਇਹ ਆਖ ਕੇ ਹਰਨਾਕਸ਼ ਦਾ ਅੰਤ ਕਰ ਦਿੱਤਾ, ਹਰਨਾਕਸ਼ ਮਾਰਿਆ ਗਿਆ। ਤਾਂ ਵਿਸ਼ਨੂੰ ਭਗਵਾਨ ਅਸਲੀ ਰੂਪ ਧਾਰਨ ਕਰਕੇ ਪ੍ਰਗਟ ਹੋਏ। ਉਹਨਾਂ ਨੇ ਪ੍ਰਹਿਲਾਦ ਨੂੰ ਤਾਰਿਆ, ਰਾਜ ਬਖਸ਼ਿਆ ਤੇ ਧਰਮ ਦਾ ਰਾਜ ਕਰਨ ਲਈ ਉਪਦੇਸ਼ ਦਿੱਤਾ। ਸਾਰੇ ਖੰਡਾਂ ਬ੍ਰਹਮੰਡਾਂ ਵਿੱਚ ਭਗਵਾਨ ਦੇ ਨਾਮ ਦੀ ਜੈ ਜੈਕਾਰ ਹੋਈ। ਸੋ ਹੇ ਜਗਿਆਸੂ ਜਨੋ, ਜੋ ਵੀ ਪੁਰਸ਼ ਇਸਤਰੀ ਇਸ ਧਰਤੀ ਰੂਪ ਬ੍ਰਹਮੰਡ ਤੇ ਜਨਮ ਲੈਂਦਾ ਹੈ, ਜੇ ਉਹ ਪ੍ਰਭੂ ਦੀ ਭਗਤੀ ਕਰਦਾ ਹੈ ਤਾਂ ਉਹ ਆਪਣਾ ਜਨਮ ਸਫਲ ਕਰ ਜਾਂਦਾ ਹੈ। ਜੈਸਾ ਕਿ ਸਤਿਗੁਰੂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਸਾਰੰਗ ਰਾਗ ਦੇ ਵਿੱਚ ਬਚਨ ਕਹਿ ਰਹੇ ਹਨ, ਜਪ ਮਨ ਮਾਧੋ ਮਧੁਸੂਦਨੋ, ਹਰ ਸ੍ਰੀ ਰੰਗੋ ਪਰਮੇਸ਼ਰੋ, ਸਤ ਪਰਮੇਸ਼ਰੋ ਪ੍ਰਭ ਅੰਤਰਜਾਮੀ। ਸਭ ਦੂਖਨ ਕੋ ਹੰਤਾ, ਸਭ ਸੁਖਨ ਕੋ ਦਾਤਾ, ਹਰ ਪ੍ਰੀਤਮ ਗੁਣ ਗਾਓ। ਉਹ ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲਾ, ਸੁੱਖਾਂ ਨੂੰ ਦੇਣ ਵਾਲਾ ਦਾਤਾ ਹੈ ਹਰੀ। ਉਹ ਬੜਾ ਪਿਆਰਾ ਪ੍ਰੀਤਮ ਹੈ, ਉਹਦੇ ਗੁਣਾਂ ਨੂੰ ਗਾਓ। ਇਹ ਧੰਨ ਗੁਰੂ ਰਾਮਦਾਸ ਜੀ ਦੱਸ ਰਹੇ ਹਨ। ਸੋ ਸਾਧ ਸੰਗਤ ਜੀ, ਆਪ ਜੀ ਨੇ ਸਰਵਣ ਕੀਤਾ ਕਿ ਕਿਸ ਤਰ੍ਹਾਂ ਭਗਤ ਪ੍ਰਹਿਲਾਦ ਦੀ ਪੈਜ ਸਤਿਗੁਰਾਂ ਨੇ ਆਪ ਰੱਖੀ ਔਰ ਜਿਹੜਾ ਦੈਂਤ ਹਰਨਾਕਸ਼ ਸੀ ਦੁਸ਼ਟ, ਉਹ ਮਾਰਿਆ ਗਿਆ। ਮਹਾਰਾਜ ਨੇ ਬਾਣੀ ਵਿੱਚ ਬਚਨ ਕਿਹਾ, ਆਸਾ ਜੀ ਦੀ ਵਾਰ 'ਚ ਬਚਨ ਆਉਂਦਾ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ। ਮਹਾਰਾਜ ਨੇ ਸਾਰੀ ਬਾਣੀ ਵਿੱਚ ਇੱਕੋ ਹੀ ਬੰਦੇ ਨੂੰ ਦੁਸ਼ਟ ਕਿਹਾ, ਹੋਰ ਕਿਸੇ ਨੂੰ ਦੁਸ਼ਟ ਨਹੀਂ ਕਿਹਾ। ਉਹਦਾ ਨਾਮ ਹੈ ਹਰਨਾਕਸ਼, ਉਹਨੂੰ ਦੁਸ਼ਟ ਕਿਹਾ ਮਹਾਰਾਜ ਨੇ। ਹਰਨਾਕਸ਼ ਦੁਸ਼ਟ ਹਰ ਮਾਰਿਆ। ਹਰੀ ਨੇ ਹਰਨਾਕਸ਼ ਦੁਸ਼ਟ ਨੂੰ ਮਾਰ ਦਿੱਤਾ, ਪ੍ਰਹਿਲਾਦ ਤਰਾਇਆ ਤੇ ਪ੍ਰਹਿਲਾਦ ਭਗਤ ਜੀ ਨੂੰ ਤਾਰਿਆ, ਉਹਨਾਂ ਦੀ ਪੈਜ ਰੱਖੀ। ਸੋ ਜੇ ਭਗਵਾਨ ਜੀ ਪ੍ਰਹਿਲਾਦ ਦੀ ਪੈਜ ਰੱਖਦੇ ਆ ਤਾਂ ਬਾਕੀ ਭਗਤਾਂ ਦੀ ਪੈਜ ਵੀ ਰੱਖਦੇ ਆ। ਸੋ ਆਪਾਂ ਨੂੰ ਉਸ ਪਰਮੇਸ਼ਰ ਦੇ ਨਾਮ ਨਾਲ ਜੁੜਨਾ ਚਾਹੀਦਾ ਹੈ, ਜਿਸ ਪਰਮੇਸ਼ਰ ਦਾ ਨਾਮ ਜਪਣ ਤੇ ਕੋਈ ਪੈਸਾ ਨਹੀਂ ਲੱਗਦਾ, ਕੋਈ ਖਰਚ ਨਹੀਂ ਹੁੰਦਾ। ਵਾਹਿਗੁਰੂ ਵਾਹਿਗੁਰੂ ਜਪਣ ਤੇ ਇੱਕ ਫੁੱਟੀ ਕੌਡੀ ਵੀ ਨਹੀਂ ਲੱਗਦੀ, ਨਾ ਹੀ ਕੋਈ ਖਰਚ ਹੁੰਦਾ ਹੈ, ਨਾ ਹੀ ਸਾਧ ਸੰਗਤ ਜੀ ਕੋਈ ਵਿਸ਼ੇਸ਼ ਜ਼ੋਰ ਲਾਉਣਾ ਪੈਂਦਾ ਹੈ। ਰਾਮ ਰਾਮ ਵਾਹਿਗੁਰੂ ਵਾਹਿਗੁਰੂ ਜਪਣਾ, ਜੀਭ ਨਾਲ ਜਪਣਾ ਬਿਲਕੁਲ ਫਰੀ ਦੇ ਵਿੱਚ, ਤੇ ਜਿਹੜਾ ਜਪਦਾ ਹੈ ਸੋਈ ਤਰ ਜਾਂਦਾ ਹੈ। ਸੋ ਆਪ ਜੀ ਸਰਬੱਤ ਸੰਗਤ ਦਾ ਧੰਨਵਾਦ। ਕੱਲ੍ਹ ਨੂੰ ਤੀਸਰਾ ਦਿਨ, ਵਾਹਿਗੁਰੂ ਚੌਥਾ ਦਿਨ, ਕਿਉਂਕਿ ਪਹਿਲੇ ਦਿਨ ਵਿੱਚ ਧਰੂ ਭਗਤ ਜੀ ਦਾ ਪ੍ਰਸੰਗ ਇੱਕ ਦਿਨ ਵਿੱਚ ਸੰਪੂਰਨ ਹੋ ਗਿਆ ਸੀ ਤੇ ਭਗਤ ਪ੍ਰਹਿਲਾਦ ਜੀ ਦਾ 2 ਦਿਨਾਂ 'ਚ ਸੰਪੂਰਨ ਹੋਇਆ। 3 ਦਿਨ ਹੋ ਗਏ, ਅੱਜ ਤੀਸਰਾ ਦਿਨ ਇਸ ਗ੍ਰੰਥ ਦੀ ਕਥਾ ਦਾ। ਦੋ ਸਾਖੀਆਂ ਆਪਾਂ ਹੁਣ ਤੱਕ ਭਗਤ ਧਰੂ ਤੇ ਭਗਤ ਪ੍ਰਹਿਲਾਦ ਜੀਆਂ ਦੀਆਂ ਦੋ ਸਾਖੀਆਂ ਵਿਚਾਰੀਆਂ, ਦਿਨ ਤਿੰਨ ਲੱਗੇ ਆ। ਸੋ ਹੁਣ ਕੱਲ੍ਹ ਨੂੰ ਜਿਹੜੀ ਸਾਖੀ ਆ ਰਹੀ ਹੈ, ਉਹ ਭਗਵਾਨ ਵਾਲਮੀਕ ਜੀ ਦਾ ਪ੍ਰਸੰਗ ਆ ਰਿਹਾ ਹੈ। ਭਗਵਾਨ ਵਾਲਮੀਕ ਜੀ ਦਾ ਪ੍ਰਸੰਗ ਕੱਲ੍ਹ ਨੂੰ ਸਰਵਣ ਕਰਾਂਗੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ।